ਜਦ ਡੁੱਲਦਾ ਖੂਨ ਸ਼ਹੀਦਾਂ ਦਾ, ਤਕਦੀਰ ਬਦਲਦੀ ਕੌਮਾਂ ਦੀ। ਰੰਬੀਆਂ ਨਾਲ ਖੋਪਰ ਲਹਿ ਜਾਵਣ, ਤਸਵੀਰ ਬਦਲਦੀ ਕੌਮਾਂ ਦੀ। ਗੁਰੂ ਸਵਾਰੇ ਖਾਲਸਾ ਜੀ, ਸ਼ਹਾਦਤ ਇੱਕ ਬਹੁਤ ਵੱਡਾ ਸੰਕਲਪ ਹੈ ਸਾਡੇ ਧਰਮ ਦੇ ਅੰਦਰ, ਤੇ ਸ਼ਹੀਦ ਹੋਣਾ ਜਾਂ ਸ਼ਹੀਦੀ ਮਿਲਣੀ ਹਰ ਇੱਕ ਦੇ ਹਿੱਸੇ ਨਹੀਂ ਆਇਆ। ਸਾਡੇ ਧਰਮ ਦੇ ਵਿੱਚ ਪ੍ਰਮਾਤਮਾ ਤੇ ਗੁਰੂ ਤੋਂ ਬਾਅਦ ਜੇ ਕਿਸੇ ਦਾ ਸਤਿਕਾਰ ਹੈ ਤੇ ਉਹ ਸ਼ਹੀਦ ਦਾ ਸਤਿਕਾਰ ਹੈ। ਮੈਂ ਇੱਕ ਛੋਟੀ ਜਿਹੀ ਘਟਨਾ ਦੱਸਾਂ ਕਿ ਸਰਦਾਰ ਊਧਮ ਸਿੰਘ ਜੀ ਨਾਗੋਕੇ, ਜਿਹੜੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਵੀ ਰਹੇ, ਪ੍ਰਧਾਨ ਵੀ ਰਹੇ, ਮੈਂਬਰ ਰਾਜ ਸਭਾ ਰਹੇ ਔਰ ਬਹੁਤ ਵੱਡੀਆਂ ਉਹ ਵੱਡੇ ਉਹਨਾਂ ਅਹੁਦਿਆਂ ਦੇ ਉੱਤੇ ਪੰਥ ਦੇ ਵਿੱਚ ਕਾਰਜ ਕੀਤਾ ਹੈ ਤੇ ਹਰੇਕ ਮੋਰਚੇ 'ਚ ਵੀ ਅੱਗੇ ਹੋ ਕੇ ਜੂਝਦੇ ਰਹੇ। ਦੋ ਸਾਲ ਮੁਲਤਾਨ ਦੀ ਕੈਦ ਕੱਟੀ, ਦੋ ਸਾਲ ਅਟਕ ਦੀ ਕੈਦ ਕੱਟੀ, ਗੁਰੂ ਕੇ ਬਾਗ 'ਚ ਵੀ ਡਾਂਗਾਂ ਖਾਧੀਆਂ, ਜੈਤੋ ਦੇ ਮੋਰਚੇ 'ਚ ਵੀ ਆਏ। ਤੇ ਜਦੋਂ ਉਮਰ ਦੇ ਆਖਰੀ ਪੜਾਅ ਤੇ ਮੌਤ ਆਉਣ ਲੱਗੀ ਤੇ ਸਰਦਾਰ ਦਰਸ਼ਨ ਸਿੰਘ ਫੇਰੂਮਾਨ ਜੀ ਉਹਨਾਂ ਨੂੰ ਮਿਲਣ ਵਾਸਤੇ ਗਏ। ਕਹਿੰਦੇ ਨੇ ਵੀ ਜਦੋਂ ਫੇਰੂਮਾਨ ਸਾਹਿਬ ਗਏ ਤੇ ਨਾਗੋਕੇ ਸਾਹਿਬ ਥੋੜਾ ਮਨ ਭਰ ਆਏ ਤੇ ਫੇਰੂਮਾਨ ਜੀ ਕਹਿੰਦੇ ਵੀ ਕੌਮ ਦਾ ਜਰਨੈਲ ਹੈ ਤੂੰ ਬਹੁਤ ਵੱਡਾ, ਕੀ ਗੱਲ ਹੋ ਗਈ ਹੈ? ਤੇ ਸਰਦਾਰ ਊਧਮ ਸਿੰਘ ਨਾਗੋਕੇ ਨੇ ਉੱਥੇ ਉਸ ਵੇਲੇ ਗੱਲ ਕਹੀ ਸੀ ਕਿ ਜਥੇਦਾਰਾ, ਦੁਨੀਆ ਤੋਂ ਜਾਣਾ ਤਾਂ ਸਭ ਨੇ ਹੈ, ਪਹਿਲੇ ਵੀ ਚਲੇ ਗਏ, ਅਸੀਂ ਵੀ ਚਲੇ ਜਾਣਾ ਹੈ, ਪਰ ਜਿਹੜੀ ਸ਼ਹੀਦ ਦੀ ਮੌਤ ਹੈ, ਮੈਨੂੰ ਇਸ ਗੱਲ ਦਾ ਸਦਾ ਅਫਸੋਸ ਰਹੇਗਾ ਕਿ ਮੈਨੂੰ ਸ਼ਹੀਦਾਂ ਵਾਲੀ ਮੌਤ ਨਹੀਂ ਆਈ, ਕਿਉਂਕਿ ਮੈਂ ਕੋਈ ਮੋਰਚਾ ਨਹੀਂ ਛੱਡਿਆ, ਕੋਈ ਜੇਲ੍ਹ ਨਹੀਂ ਛੱਡੀ, ਕਿਸੇ ਵੀ ਕਿਸਮ ਦੇ ਨਾਲ ਜਦੋਂ ਵੀ ਪੰਥ ਤੇ ਭੀੜ ਬਣੀ ਮੈਂ ਅੱਗੇ ਹੋਇਆ। ਪਰ ਉਹਨੇ ਨਾਲ ਮਨ ਭਰ ਕੇ ਇੱਕ ਗੱਲ ਕਹੀ ਸੀ ਵੀ ਜਿਹੜੀ ਸ਼ਹੀਦੀ ਆ ਨਾ, ਇਹ ਬਹੁਤ ਹੀ ਵੱਡੇ ਭਾਗ ਹੋਣ ਤੇ ਫੇਰ ਨਸੀਬ ਹੁੰਦੀ ਹੈ। ਫਿਰ ਉੱਥੇ ਫੇਰੂਮਾਨ ਨੇ ਕਿਹਾ ਸੀ ਵੀ ਜਥੇਦਾਰਾ, ਮੈਂ ਤਾਂ ਅੱਜ ਪ੍ਰਣ ਕੀਤਾ ਹੈ ਵੀ ਮੈਂ ਸੱਚਮੁੱਚ ਹੀ ਸ਼ਹੀਦਾਂ ਦੇ ਵਿੱਚ ਆਉਣਾ ਹੈ। ਫਿਰ ਚੁਹੱਤਰ ਦਿਨ ਦੀ ਭੁੱਖ ਹੜਤਾਲ ਰੱਖ ਕੇ ਭਾਈ ਦਰਸ਼ਨ ਸਿੰਘ ਫੇਰੂਮਾਨ ਉਹ ਵੀ ਸ਼ਹੀਦਾਂ 'ਚ ਨਾਂ ਲਿਖਾ ਗਏ। ਕਹਿਣ ਤੋਂ ਭਾਵ ਕਿ ਸ਼ਹੀਦੀ ਸੌਖੀ ਨਹੀਂ ਮਿਲਦੀ, ਤੇ ਜਿਨ੍ਹਾਂ ਨੇ ਜੈਤੋ ਦੀ ਧਰਤੀ ਤੇ ਆ ਕੇ ਸ਼ਹੀਦੀਆਂ ਦਿੱਤੀਆਂ ਨਾ, ਅੱਜ ਸਾਡੀ ਹਯਾਤੀ 'ਚ ਸੌ ਸਾਲਾ ਆਇਆ ਹੈ। ਮੈਂ ਸਮੁੱਚੇ ਖਾਲਸਾ ਪੰਥ ਨੂੰ ਬੇਨਤੀ ਕਰਦਾ, ਵਹੀਰਾਂ ਘੱਤ ਕੇ ਇਸ ਜੈਤੋ ਦੀ ਧਰਤੀ ਤੇ ਪਹੁੰਚੋ ਤੇ ਆ ਕੇ ਉਹਨਾਂ ਸ਼ਹੀਦਾਂ ਨੂੰ ਨਤਮਸਤਕ ਹੋਵੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।